ごめんなさい。 ਅਮਰ ਸਿੰਘ ਦੋ ਘੰਟੇ ਬੱਲ ਗਿਆ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਵਿੱਚ ਆਪ ਬਣ ਗਏ ਬਣ ਗਏ ਜੀ ਬਾ ਚੋੜਤ ਨਹੀਂ ਕਿਹਾ ਸੱਚ ਕਿਹਾ ਹੈ ਨਾ 12 ਦੇ ਵਿੱਚੋਂ 9 12 ਦੇ ਵਿੱਚੋਂ 3 ਕਾਂਗਰਸ 9 ਆਮ ਆਦਮੀ ਪਾਰਟੀ ਇੱਕ ਦਾ ਜੱਟ ਅਜੇ ਬਾਕੀ ਹੋਣ ਵਾਲਾ ਬਣ ਗਏ ਕੀ ਕਹਿਣਾ ਚਾਹੋ ਡੇਰਾ ਬਾਬਾ ਨਾਨਕ ਦੇ ਲੋਕ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਕਹਿਣੀ ਕਰਨੀ ਤਾਂ ਕਥਮੀਚ ਪੂਰੀ ਹੈ